ਭਾਈ ਜਿਆਦਾ ਜ਼ਿਆਦਾ ਤਾਂ ਚੁੱਕ ਜ਼ਿਆਦਾ। ਸਰ, ਅੱਜ ਦੁਖਦਾਈ ਘਟਨਾ ਸਰ ਸਾਹਮਣੇ ਆਈ, ਸਰ ਕੀ ਹੈਗਾ ਜੀ?
ਹਾਂ ਸਰ, ਬਹੁਤ ਹੀ ਦੁਖੀ ਹਿਰਦੇ ਨਾਲ ਅਸੀਂ ਤੁਹਾਨੂੰ ਸੂਚਿਤ ਕਰ ਰਹੇ ਹੈਗੇ ਹਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬੰਗੇ ਤੋਂ ਸਾਡੇ ਐਕਸ ਐਮਐਲਏ ਸਾਹਿਬ ਤਰਲੋਚਨ ਸਿੰਘ ਅ, ਸਾਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਏ ਹੈ। ਉਹਨਾਂ ਨੂੰ ਹੋਟਲ ਦੇ ਵਿੱਚ ਹਾਰਟ ਅਟੈਕ ਆਇਆ ਔਰ ਉਸ ਤੋਂ ਬਾਅਦ ਜਦੋਂ ਹਸਪੀਟਲ ਪਹੁੰਚੇ, ਉਹਨਾਂ ਨੇ ਆਖਿਆ ਕਿ ਸਰੀਰ ਦੇ ਵਿੱਚ ਸਾਹ ਨਹੀਂ ਹੈਗੇ, ਇਹ ਪੂਰੇ ਹੋ ਚੁੱਕੇ ਹੈਗੇ ਆ। ਸੋ ਸਾਡੇ ਲਈ ਬੜੀ ਦੁੱਖ ਦੀ ਗੱਲ ਹੈ ਜੀ।
ਸਰ, ਕਿਸ ਤਰ੍ਹਾਂ
ਸਰ, ਇਹ ਇਹ- ਇਹ ਕਿਹੜੇ ਸਾਲ 'ਚ ਸਰ ਇਹ ਐਮਐਲਏ ਬਣੇ ਸੀ ਸਰ?
ਸਰ, ਇਹ ਅ, ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਔਰ ਫਿਰ ਬਾਰਾਂ ਤੋਂ ਸਤਾਰਾਂ ਜੀ, ਜਦੋਂ ਇਹ ਦੋ ਵਾਰੀ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਕਾਂਗਰਸ ਪਾਰਟੀ ਵੱਲੋਂ ਬਤੌਰ ਐਮਐਲਏ ਦੀ ਅ, ਵਿਧਾਨ ਸਭਾ ਦੇ ਵਿੱਚ ਆਪਦਾ ਅ, ਕਾਰਜਕਾਲ ਕੀਤਾ ਹੈਗਾ ਜੀ।
ਪਰਿਵਾਰ ਦੀ ਸਰ ਗੱਲ ਕਰੀ, ਸਰ ਪਰਿਵਾਰ ਚ ਇਹਨਾਂ ਨੇ
ਗੱਲ ਹੋ ਗਈ ਹੈ ਸਰ, ਮਿਸਿਸ ਸੋਨ ਨਾਲ ਗੱਲ ਹੋ ਗਈ ਹੈ, ਬੇਟੀ ਨਾਲ ਗੱਲ ਹੋ ਗਈ ਹੈ। ਉਹਨਾਂ ਨੂੰ ਇਹ ਦੁਖਦਾਈ ਖਬਰ ਅਸੀਂ ਉਸ ਤੋਂ ਜਾਣੂ ਕਰਵਾਤਾ ਹੈ ਔਰ ਹੁਣ ਅਸੀਂ ਇੱਥੇ ਜੋ ਕਾਨੂੰਨੀ ਤੌਰ ਤੇ ਕੋਈ ਪੇਪਰ ਵਰਕ ਤਿਆਰ ਕਰਕੇ ਫਿਰ ਅਸੀਂ ਸਰੀਰ ਨੂੰ ਨਹੀਂ, ਕਾਫੀ ਦਿਨਾਂ ਤੋਂ ਪਾਰਟੀ ਦੀ ਸੇਵਾ ਕਰ ਰਹੇ ਸੀ ਜੀ, ਲਗਾਤਾਰ ਕੈਂਪੇਨ ਦੇ ਵਿੱਚ ਹਿੱਸਾ ਲੈ ਰਹੇ ਸੀ ਔਰ ਅੱਛੇ ਭਲੇ, ਅੱਛੀ ਸਿਹਤ ਸੀ, ਖੁਸ਼ ਮਿਜਾਜ ਸੀ।
ਸਰ, ਇਹ ਅੱਜ ਹੀ ਆਏ ਸੀ ਕਿ ਜਾਂ ਲਗਾਤਾਰ ਇੱਥੇ ਹੀ?
ਅੱਜ ਨੌਂ ਵਜੇ ਵੀ ਜਿਸ ਏਰੀਆ ਦੇ ਵਿੱਚ ਉਹ ਕੰਮ ਕ- ਆਪਣਾ ਸੇਵਾ ਕਰ ਰਹੇ ਹੈਗੇ ਆ ਜੀ, ਉਸ ਵਾਰਡ ਦੇ ਵਿੱਚ ਅ, ਸਾਰੇ ਲੋਕਾਂ ਨੂੰ ਸਵੇਰੇ ਮਿਲੇ ਹੈਗੇ ਆ। ਔਰ ਸਾਡੇ ਤਾਂ ਜੀ ਐਵੇਂ ਕਹੀਏ, ਸਾਡੇ ਤਾਂ ਸੋਚੀ ਸੋਚ ਵੀ ਇਹ ਗੱਲ ਨਹੀਂ ਸੀਗੀ ਵੀ ਆਹ ਕੋਈ ਸਾਡੇ ਨਾਲ ਘਟਨਾ ਵਾਪਰੂਗੀ ਜੀ।
ਸਰ, ਕਿੰਨੀ ਕਿੰਨੀ ਦੀ ਏਜ ਕਿੰਨੀ ਕੀ ਸਰ?
ਸੋਹਨ ਸਾਹਿਬ ਮੇਰੇ ਖਿਆਲ ਦੇ ਵਿੱਚ ਜੀ ਉਣਾਸਠ, ਅਠਾਹਠ, ਉਣਹੱਤਰ ਸਾਲ ਦੇ ਵਿੱਚ ਮੇਰੇ ਹਿਸਾਬ ਨਾਲ ਹੋਣੀ ਚਾਹੀਦੀ ਹੈ ਸਰ।
ਠੀਕ ਹੈ, ਉਧਰ ਜੀਰਾ ਸਾਹਿਬ ਦੋ ਮਿੰਟ।
ਨਹੀਂ, ਠੀਕ ਹੈ, ਬਸ।